ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਥਾਲੈ ਵਿਚਿ ਤੈ ਵਸਤੂ ਪਈਓ।
ਥਾਲੈ ਵਿਚਿ ਤੈ ਵਸਤੂ ਪਈਓ।
ਹਰ ਭੋਜਨ ਅੰਮ੍ਰਿਤ ਸਾਰ।
ਹਰ ਭੋਜਨ ਅੰਮ੍ਰਿਤ ਸਾਰ।
ਜਿਤ ਖਾਧੈ ਮਨ ਤ੍ਰਿਪਤੀਐ।
ਜਿਤ ਖਾਧੈ ਮਨ ਤ੍ਰਿਪਤੀਐ।
ਪਾਈਐ ਮੋਖ ਦੁਆਰ।
ਪਾਈਐ ਮੋਖ ਦੁਆਰ।
ਇਹ ਭੋਜਨ ਅਲਭ ਹੈ ਸੰਤੋ।
ਇਹ ਭੋਜਨ ਅਲਭ ਹੈ ਸੰਤੋ।
ਲੱਭੈ ਗੁਰ ਵਿਚਾਰ।
ਲੱਭੈ ਗੁਰ ਵਿਚਾਰ।
ਇਹ ਮੁੰਦਾਵਣੀ ਕਿਉ ਵਿੱਚੋਂ ਕੱਢੀਐ।
ਇਹ ਮੁੰਦਾਵਣੀ ਕਿਉ ਵਿੱਚੋਂ ਕੱਢੀਐ।
ਸਦਾ ਰਖੀਐ ਉਰ ਧਾਰ।
ਸਦਾ ਰਖੀਐ ਉਰ ਧਾਰ।
ਇਹ ਮੁੰਦਾਵਣੀ ਸਤਿਗੁਰੂ ਪਾਈ।
ਇਹ ਮੁੰਦਾਵਣੀ ਸਤਿਗੁਰੂ ਪਾਈ।
ਗੁਰ ਸਿੱਖਾਂ ਲੱਧੀ ਭਾਲ।
ਗੁਰ ਸਿੱਖਾਂ ਲੱਧੀ ਭਾਲ।
ਨਾਨਕ
ਨਾਨਕ
ਜਿਸ ਬੁਝਾਏ ਸੋ ਬੁਝਸੀ।
ਜਿਸ ਬੁਝਾਏ ਸੋ ਬੁਝਸੀ।
ਹਰ ਪਾਇਆ ਗੁਰਮੁਖ ਘਾਲ।
ਹਰ ਪਾਇਆ ਗੁਰਮੁਖ ਘਾਲ।
ਨਾਨਕ
ਨਾਨਕ
ਜਿਸ ਬੁਝਾਏ ਸੋ ਬੁਝਸੀ।
ਜਿਸ ਬੁਝਾਏ ਸੋ ਬੁਝਸੀ।
ਹਰ ਪਾਇਆ ਗੁਰਮੁਖ ਘਾਲ।
ਹਰ ਪਾਇਆ ਗੁਰਮੁਖ ਘਾਲ।
ਇਹ ਪਾਵਨ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੈ। ਜਦੋਂ ਅਸੀਂ ਅਖੀਰ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਲਿਖਿਆ ਹੋਇਆ ਇੱਕ ਪਾਵਨ ਬਚਨ ਪੜ੍ਹਦੇ, ਮੁੰਦਾਵਣੀ ਮਹੱਲਾ ਪੰਜਵਾਂ। ਮੁੰਦਾਵਣੀ ਦਾ ਅਰਥ ਹੁੰਦਾ ਬੁਝਾਰਤ, ਕੋਈ ਚੀਜ਼ ਲੱਭ ਕੇ ਦੇਣੀ ਸਾਨੂੰ, ਆਤਮਿਕ ਆਨੰਦ ਦੇਣ ਵਾਲੀ ਵਸਤੂ। ਉਥੇ ਮੁੰਦਾਵਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਉਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ।
ਬ੍ਰਹਮ ਪਸਾਰੋ। ਥਾਲ ਵਿੱਚ ਤਿੰਨ ਵਸਤੂ ਪਈਓ। ਉੱਥੇ ਇਸ਼ਾਰਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੀ ਸਤਿਗੁਰੂ ਦੀ ਜਿਹੜੀ ਇਹ ਬਾਣੀ ਹੈ, ਜਿਸ ਤਰ੍ਹਾਂ ਥਾਲ ਦੇ ਵਿੱਚ ਕੋਈ ਵਸਤੂ ਪਰੋਸ ਕੇ ਰੱਖਦਾ ਨਾ, ਏਦਾਂ ਸਤਿਗੁਰ ਨੇ ਇਹ ਰੱਬ ਪਰਮਾਤਮਾ ਰੂਪੀ ਵਸਤੂ ਰੱਬ ਸਾਡੇ ਸਾਹਮਣੇ ਪਰੋਸ ਕੇ ਰੱਖੇ ਨੇ। ਤੇ ਇਸ ਵਸਤੂ ਦੇ ਵਿੱਚ ਇਹ ਪਰੋਸੀ ਹੋਈ ਚੀਜ਼ ਹੈ ਕਿਹੜੀ ਕਿਹੜੀ ਹੈ? ਤੇ ਸਤਿਗੁਰ ਕਹਿੰਦੇ ਨੇ ਥਾਲ ਵਿੱਚ, ਇਸ ਥਾਲ ਦੇ ਵਿੱਚ, ਪਰ ਇੱਥੇ ਗੁਰੂ ਅਮਰਦਾਸ ਹਿਰਦੇ ਰੂਪੀ ਥਾਲ ਦੀ ਗੱਲ ਕਰਦੇ ਨੇ। ਉਸ ਥਾਲ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਵਸਤੂ ਪਈਓ, ਕਿਹੜੀਆਂ? ਸਤ, ਸੰਤੋਖ, ਵਿਚਾਰੋ।
ਗਿਆਨ।
ਠੀਕ ਹੈ ਨਾ? ਤਿੰਨ ਚੀਜ਼ਾਂ ਨੇ, ਸਤ ਸੱਚ, ਸਬਰ ਤੇ ਪਰਮੇਸ਼ਰ ਦੀ ਵਿਚਾਰ, ਪਰਮਾਤਮਾ ਦੀ ਵਿਚਾਰ। ਅੰਮ੍ਰਿਤ ਨਾਮ ਠਾਕੁਰ ਕਾ ਪਾਇਓ। ਹੋਰ ਕਿਆ ਪਾਇਆ ਉਹਦੇ ਵਿੱਚ? ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ, ਸਦਾ ਆਤਮਿਕ ਸੁਖ ਦੇਣ ਵਾਲਾ, ਆਨੰਦ ਦੇਣ ਵਾਲਾ, ਜਿਸ ਕਾ ਸਭਸ ਆਧਾਰੋ, ਤੇ ਸਾਰਿਆਂ ਦਾ ਉਧਾਰ ਕਰਨ ਵਾਲਾ ਪਰਮਾਤਮਾ ਦਾ ਨਾਮ ਉਹਦੇ ਵਿੱਚ ਪਾਇਆ। ਤੇ ਫਿਰ ਜੇ ਕੋ ਖਾਵੈ ਤਿਸ ਕਾ ਹੋਏ, ਪਹਿਲਾਂ ਐੜੇ ਨਾਲ ਆਧਾਰੋ ਹੈ, ਆਧਾਰੋ ਹੁੰਦਾ ਆਸਰਾ। ਫਿਰ ਉਹਦੇ ਵਿੱਚ ਕਿਹਾ ਅੱਗੇ ਜਾ ਕੇ ਜਿਹੜਾ ਇਹਨੂੰ ਖਾ ਕੇ ਪਚਾ ਲਵੇ, ਹਿਰਦੇ ਵਿੱਚ ਧਾਰਨ ਕਰ ਲਵੇ, ਉਹਦਾ ਉਧਾਰ ਹੋ ਜਾਂਦਾ। ਤੇ ਫਿਰ ਇਹ ਵਸਤੂ ਕਿਹੋ ਜਿਹੀ ਹੈ? ਇਹ ਫਿਰ ਜਿਹੜਾ ਖਾਣ ਲੱਗ ਜਾਂਦਾ ਉਹ ਛੱਡ ਨਹੀਂ ਸਕਦਾ। ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖ ਉਰ ਧਾਰੋ। ਉਰ ਕਹਿੰਦੇ ਹਿਰਦੇ ਨੂੰ। ਇਹ ਵਸਤੂ ਛੱਡਣ ਯੋਗ ਨਹੀਂ ਹੈ, ਇਹਨੂੰ ਰੋਜ਼ ਹਿਰਦੇ 'ਚ ਸਾਂਭ ਕੇ ਰੱਖੋ। ਤੇ ਫਿਰ ਸਤਿਗੁਰੂ ਪਾਤਸ਼ਾਹ ਨੇ ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖ ਉਰ ਧਾਰੋ ਤਮ ਸੰਸਾਰ। ਸੰਸਾਰ ਹਨੇਰਾ ਅਗਿਆਨਤਾ ਹੈ, ਚਰਨ ਲਗ ਤਰੀਐ, ਗੁਰੂ ਰੂਪੀ ਚਰਨ ਸ਼ਬਦ ਦੇ ਨਾਲ ਜੁੜ ਕੇ ਤਰ ਜਾਈਦਾ। ਸਭ ਨਾਨਕ ਬ੍ਰਹਮ ਪਸਾਰੋ। ਹੇ ਨਾਨਕ, ਸਮਝ ਆ ਜਾਂਦੀ ਸਭ ਰੱਬ ਦਾ ਪਸਾਰਾ ਹੈ, ਪਰਮਾਤਮਾ ਦਾ ਪਸਾਰਾ ਹੈ। ਤੇ ਇੱਥੇ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਇਹ ਪਾਵਨ ਸ਼ਲੋਕ ਹੈ ਸੋਰਠ ਦੀ ਵਾਰ ਦੇ ਵਿੱਚ, ਔਰ ਇਹ ਅੱਠਵੀਂ ਪੌੜੀ ਦੇ ਨਾਲ ਸ਼ਲੋਕ ਹੈ। ਸਤਿਗੁਰੂ ਆਖਦੇ ਨੇ ਸ਼ਲੋਕ ਮਹੱਲਾ ਤੀਜਾ, ਭਾਵ ਇਹ ਸ਼ਲੋਕ ਤੀਜੇ ਪਾਤਸ਼ਾਹ ਦਾ। ਥਾਲੈ ਵਿਚ ਤੈ ਵਸਤੂ ਪਈਓ ਹਰ ਭੋਜਨ ਅੰਮ੍ਰਿਤ ਸਾਰ। ਹਿਰਦੇ ਦੇ ਵਿੱਚ ਤਿੰਨ ਵਸਤੂ ਸਤ ਸੰਤੋਖ ਵਿਚਾਰੋ, ਠੀਕ ਹੈ ਨਾ? ਉਹ ਹੈ ਕਿਹੜੀ ਚੀਜ਼ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਹਿਰਦੇ ਰੂਪੀ ਥਾਲ ਦੇ ਵਿੱਚ ਪਰਮਾਤਮਾ ਹਰ ਭੋਜਨ, ਪਰਮਾਤਮਾ ਦੇ ਨਾਮ ਦਾ ਭੋਜਨ, ਅੰਮ੍ਰਿਤ ਸਾਰ, ਆਤਮਿਕ ਜੀਵਨ ਦੇਣ ਵਾਲਾ ਔਰ ਸ਼੍ਰੇਸ਼ਟ ਉੱਤਮ ਪਰਮਾਤਮਾ ਦਾ ਨਾਮ ਹੈ ਨਾ।
ਤੇ ਫਿਰ ਜਿਤ ਖਾਧੈ ਮਨ ਤ੍ਰਿਪਤੀ ਹੈ, ਜਿਸ ਭੋਜਨ ਨੂੰ ਖਾਣ ਦੇ ਨਾਲ, ਸਤ ਸੱਚ ਪਰ ਚੱਲਣ ਨਾਲ, ਸਬਰ ਵਿੱਚ ਰਹਿਣ ਵਾਲ ਰਹਿਣ ਦੇ ਨਾਲ, ਔਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਗਲੀ ਗੱਲ ਜਿਹੜੀ ਉਸ ਰੱਬ ਦੀ ਵਿਚਾਰ ਦੇ ਨਾਲ, ਪ੍ਰਮਾਤਮਾ ਨਾ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਉਹਨੂੰ ਹਿਰਦੇ ਵਿੱਚ ਟਿਕਾਣ ਦੇ ਨਾਲ, ਤਾਂ ਫਿਰ ਕਹਿੰਦੇ ਇਹ ਭੋਜਨ ਜਿਹੜਾ ਖਾ ਲੈਂਦਾ, ਜੇ ਤਾਂ ਖਾਧਾ ਮਨ ਤ੍ਰਿਪਤੀ ਹੈ, ਮਨ ਰੱਜ ਜਾਂਦਾ, ਫਿਰ ਭੁੱਖ ਨਹੀਂ ਰਹਿੰਦੀ ਕੋਈ, ਹੈ ਨਾ। ਪਾਈਐ ਮੋਖ ਦਵਾਰ, ਮਨ ਰੱਜਦਾ ਤਾਂ ਹੈ, ਨਾਲ ਇੱਕ ਵਸਤੂ ਹੋਰ ਮਿਲਦੀ, ਉਹ ਕਿਹੜੀ ਹੈ? ਮੁਕਤੀ ਦਾ ਦੁਆਰਾ। ਮੁਕਤ ਹੋ ਜਾਂਦਾ ਜਿਹੜਾ ਇਹਨਾਂ ਵਸਤੂਆਂ ਨੂੰ ਧਾਰਨ ਕਰ ਲੈਂਦਾ, ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਨੂੰ ਧਾਰਨ ਕਰਦਾ, ਉਹਦੇ ਵਿਚਾਰ ਨੂੰ ਧਾਰਨ ਕਰਦਾ, ਦੱਸੇ ਹੋਏ ਗੁਰੂ ਦੇ ਰਾਹ ਦੇ ਉੱਤੇ ਜਿਹੜਾ ਚੱਲਦਾ ਹੈ। ਇਹ ਭੋਜਨ, ਇਹ ਜਿਹੜਾ ਨਾਮ ਰੂਪੀ ਭੋਜਨ ਹੈ, ਅਲੱਭ ਹੈ ਸੰਤ ਹੋ, ਸੰਬੋਧਨ ਹੈ ਸੰਤਾਂ ਨੂੰ ਆਵਾਜ਼ ਮਾਰੀ ਹੋਈ, ਹੇ ਸੰਤ ਜਨੋ, ਇਹ ਪ੍ਰਮਾਤਮਾ ਦਾ ਜਿਹੜਾ ਨਾਮ ਭੋਜਨ ਹੈ ਨਾ, ਇਹ ਲੱਭਣਾ ਔਖਾ ਭਾਵ ਇਹ ਬੜਾ ਦੁਰਲੱਭ ਹੈ, ਇਹ ਬੜਾ ਕੀਮਤੀ ਹੈ, ਸਾਡੀ ਮਨੁੱਖਾ ਦੇਹੀ ਵੀ ਦੁਰਲੱਭ ਹੈ। ਦੁਰਲੱਭ ਦੇਹ ਪਾਈ ਬੜਭਾਗੀ, ਬੜੇ ਭਾਗਾਂ ਨਾਲ ਇਹ ਕੀਮਤੀ ਦੇਹ ਮਿਲੀ ਹੈ। ਇਦਾਂ ਹੀ ਪ੍ਰਮਾਤਮਾ ਦਾ ਨਾਮ ਵੀ ਬੜਾ ਦੁਰਲੱਭ ਹੈ। ਤੋ ਸਤਿਗੁਰ ਕਹਿੰਦੇ ਨੇ ਕਿੱਥੋਂ ਮਿਲਦਾ? ਲੱਭੈ ਗੁਰ ਵਿਚਾਰ, ਗੁਰੂ ਦੇ ਦੱਸੇ ਹੋਏ ਵਿਚਾਰ ਦੇ ਅਨੁਸਾਰ, ਗੁਰੂ ਦੇ ਕਹੇ ਅਨੁਸਾਰ ਇਹ ਨਾਮ ਰੂਪੀ ਵਸਤੂ ਮਿਲਦੀ ਹੈ। ਇਹ ਮੁੰਦਾਵਣੀ ਕਿਉਂ ਵਿੱਚੋਂ ਕੱਢੀ ਹੈ? ਹਿਰਦੇ ਦੇ ਵਿੱਚ ਇਹ ਨਾਮ ਰੂਪੀ ਖਜ਼ਾਨਾ ਤਾਂ ਹੈ, ਇਹ ਬੁਝਾਰਤ ਨੂੰ ਕਿੱਦਾਂ ਬੁੱਝੀਏ ਫਿਰ? ਇਹ ਮੁੰਦਾਵਣੀ ਕਿਉਂ ਕੱਢੀਏ, ਕਿਵੇਂ ਕੱਢੀਏ, ਇਹਨੂੰ ਕਿਵੇਂ ਲੱਭੀਏ? ਇਹ ਜਿਹੜਾ ਨਾਮ ਦਾ ਖਜ਼ਾਨਾ ਪ੍ਰਮਾਤਮਾ ਪਰਮੇਸ਼ਰ ਨੇ ਸਾਡੇ ਅੰਦਰ ਪਾਇਆ ਹੋਇਆ ਹੈ, ਕਹਿੰਦੇ ਫਿਰ ਸਦਾ ਰੱਖੀਐ ਉਰ ਧਾਰ, ਇਹਨੂੰ ਸਦਾ ਹੀ ਹਿਰਦੇ ਵਿੱਚ ਧਾਰੀਏ। ਕਿਵੇਂ ਧਾਰਨ ਕਰੀਏ, ਕਿਵੇਂ ਇਸ ਵਸਤੂ ਨੂੰ ਲੱਭੀਏ, ਕਿਵੇਂ ਪ੍ਰਾਪਤ ਕਰੀਏ? ਕਹਿੰਦੇ ਫਿਰ ਗੁਰੂ ਨੂੰ ਪੁੱਛਣਾ ਪੈਣਾ, ਕਿਉਂਕਿ ਇਹ ਵਸਤੂ ਕਿਹਨੇ ਪਾਈ? ਗੁਰੂ ਨੇ। ਤੇ ਫਿਰ ਦੇਵੇਗਾ ਕੌਣ? ਗੁਰੂ। ਜਿਸ ਕੀ ਵਾਸਤੇ ਉਹਨੇ ਦੇਣੀ ਨਾ। ਤੋ ਫਿਰ ਅਗਲੀ ਪੰਕਤੀ ਵੀ ਸਤਿਗੁਰ ਕਹਿੰਦੇ ਨੇ ਇਹ ਮੁੰਦਾਵਣੀ ਸਤਿਗੁਰੂ ਪਾਈ, ਭਾਈ ਇਹ ਸਤਿਗੁਰੂ ਨੇ ਸਾਡੇ ਅੰਦਰ ਇਹ ਬੁਝਾਰਤ ਨਾਮ ਖਜ਼ਾਨਾ ਪ੍ਰਮਾਤਮਾ ਨੇ ਟਿਕਾਇਆ ਪਰਮੇਸ਼ਰ ਦਾ, ਠੀਕ ਹੈ ਨਾ। ਤੋ ਫਿਰ ਸਤਿਗੁਰ ਕਹਿੰਦੇ ਨੇ ਗੁਰਸਿੱਖਾਂ ਲੱਧੀ ਭਾਲ, ਜਿਹੜੇ ਗੁਰੂ ਦੇ ਦੱਸੇ ਰਸਤੇ ਤੇ ਚੱਲਦੇ ਆ ਉਹਨਾਂ ਨੂੰ ਇਹ ਵਸਤੂ ਮਿਲ ਜਾਂਦੀ। ਜਿਵੇਂ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਉਹਨਾਂ ਦੀ ਕਥਾ ਨਿਰਾਲੀ ਹੀ ਹੋ ਜਾਂਦੀ ਜਿਹੜੇ ਗੁਰੂ ਦੇ ਦੱਸੇ ਰਸਤੇ ਤੇ ਚੱਲਦੇ ਹਨ। ਨਾਨਕ ਅਖੀਰ ਤੇ ਕਹਿੰਦੇ ਹੇ ਨਾਨਕ, ਸੰਬੋਧਨ ਸ਼ਬਦ ਹੈ, ਜਿਸ ਬੁਝਾਏ, ਜਿਹਨੂੰ ਰੱਬ ਸੋਝੀ ਦੇ ਦਿੰਦਾ, ਜਿਹਨੂੰ ਇਹ ਗੱਲ ਬੁਝਾ ਦਿੰਦਾ, ਸੋ ਬੁੱਝਸੀ, ਸੋ ਥੋੜਾ ਨਹੀਂ ਔਂਕੜ ਹੈ, ਸੋ ਸੋ ਨਹੀਂ ਕਹਿਣਾ, ਸੋ ਬੁੱਝਸੀ, ਉਹਨੂੰ ਸਮਝ ਆ ਜਾਂਦੀ, ਉਹ ਸਮਝ ਲੈਂਦਾ। ਹਰ ਪਾਇਆ ਗੁਰਮੁਖ ਘਾਲ, ਉਹ ਜਿਹੜੀ ਹਰੀ ਨਾਮ ਖਜ਼ਾਨਾ ਹੈ ਨਾ, ਉਹ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਬੜੀ ਕਰੜੀ ਘਾਲ ਨਾਲ ਮਿਲਦਾ। ਗੁਰਮੁਖ ਦਾ ਅਰਥ ਹੁੰਦਾ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਗੁਰੂ ਦੀ ਕਰਾਈ ਮਿਹਨਤ ਅਨੁਸਾਰ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਬੜੀ ਘਾਲਣਾ ਘਾਲਣ ਦੇ ਨਾਲ ਫਿਰ ਉਹ ਖਜ਼ਾਨਾ ਜਿਹੜਾ ਅੰਦਰ ਪ੍ਰਮਾਤਮਾ ਨੇ ਸਰੀਰ ਦੇ ਵਿੱਚ, ਇਹ ਸਰੀਰ ਥਾਲ ਦੇ ਵਿੱਚ ਨਾਮ ਰੱਖਿਆ ਨਾ, ਫਿਰ ਉਹ ਨਾਮ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੋ ਸਾਡੇ ਅੰਦਰ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੀ ਸਤਿਗੁਰੂ ਨੇ ਸਤ ਸੰਤੋਖ ਵਿਚਾਰ ਔਰ ਪ੍ਰਮਾਤਮਾ ਦਾ ਨਾਮ ਟਿਕਾ ਦਿੱਤਾ, ਇਦਾਂ ਹੀ ਆ ਸਰੀਰ ਰੂਪੀ ਥਾਲ ਦੇ ਵਿੱਚ ਗੁਰੂ ਅਮਰਦਾਸ ਕਹਿੰਦੇ ਰੱਬ ਨੇ ਪ੍ਰਮਾਤਮਾ ਦਾ ਨਾਮ ਟਿਕਾ ਦਿੱਤਾ। ਠੀਕ ਹੈ ਨਾ? ਤੇ ਉਹਦੇ ਵਿੱਚ ਬੁਝਾਰਤ ਰੱਖੀ ਵੀ ਉਹਨੂੰ ਮਿਲਣਾ ਕਿੱਦਾਂ, ਉਹਨੂੰ ਸਮਝਣਾ ਕਿੱਦਾਂ, ਉਹਦੇ ਨਾਲ ਜੁੜਨਾ ਕਿੱਦਾਂ। ਤੇ ਬੁਝਾਰਤ ਇਹ ਹੈ ਵੀ ਉਹ ਬੁਝਾਰਤ ਗੁਰੂ ਹੀ ਬੁੱਝ ਸਕਦਾ, ਤੇ ਫਿਰ ਗੁਰੂ ਸਾਨੂੰ ਤਰੀਕਾ ਦੱਸਦਾ, ਢੰਗ ਦੱਸਦਾ। ਜਿਹੜੇ ਭਾਈ ਗੁਰੂ ਦੇ ਦੱਸੇ ਰਾਹ ਮੁਤਾਬਕ ਮਿਹਨਤ ਕਰਦੇ ਨੇ, ਘਾਲਣਾ ਘਾਲਦੇ ਨੇ, ਉਹਨਾਂ ਨੂੰ ਅੰਦਰੋਂ ਹੀ ਖਜ਼ਾਨਾ ਮਿਲ ਜਾਂਦਾ, ਜੋ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਅੰਦਰ ਹੈ। ਸੋ ਉਸ ਪ੍ਰਮਾਤਮਾ ਪਰਮੇਸ਼ਰ ਨੂੰ ਜਪੀਏ, ਉਹ ਖਜ਼ਾਨਾ ਸਾਡੇ ਅੰਦਰ ਹੀ ਹੈ। ਗੁਰੂ ਦੇ ਦੱਸੇ ਰਸਤੇ ਮੁਤਾਬਕ ਚੱਲ ਕੇ ਨਾਮ ਜਪੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।